ਬਿਜਲੀ ਦੇ ਬਿੱਲ ਖਾਤੇ ਨੂੰ ਅਕਾਊਂਟ ਨਾਲ ਅਟੈਚ ਕਰਨ ਦੇ ਨਾਮ ਤੇ ਹੋਈ ਠੱਗੀ। ਪੁਲਿਸ ਨੇ ਵੀਹ ਮਹੀਨੇ ਬਾਅਦ ਮਾਮਲਾ ਕੀਤਾ ਦਰਜ। ਵਿਅਕਤੀ ਨਾਲ ਹੋਈ ਸੀ ਪੰਜ ਲੱਖ ਚੁਹੱਤਰ ਹਜ਼ਾਰ ਦੀ ਠੱਗੀ। ਲੁਧਿਆਣਾ ਦੇ ਵਿੱਚ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਵੀਹ ਮਹੀਨੇ ਪਹਿਲਾਂ ਇੱਕ ਸਰਕਾਰੀ ਵਿਭਾਗ 'ਚੋਂ ਰਿਟਾਇਰਡ ਹੋਏ ਅਧਿਕਾਰੀ ਦੇ ਨਾਲ ਬਿਜਲੀ ਬਿੱਲ ਖਾਤੇ ਨੂੰ ਅਕਾਊਂਟ ਨਾਲ ਅਟੈਚ ਕਰਨ ਤੇ ਪੰਜ ਲੱਖ ਚੁਹੱਤਰ ਹਜ਼ਾਰ ਰੁਪਏ ਦੀ ਆਨਲਾਈਨ ਠੱਗੀ ਵੱਜੀ ਸੀ। ਇਸ ਤੋਂ ਬਾਅਦ ਉਕਤ ਪੀੜਤ ਵਿਅਕਤੀ ਨੇ ਇਸ ਦੀ ਸ਼ਿਕਾਇਤ ਆਰਬੀਆਈ ਅਤੇ ਸੰਬੰਧਿਤ ਸਾਈਬਰ ਸੈੱਲ ਨੂੰ ਦਿੱਤੀ, ਪਰ ਲਗਾਤਾਰ ਸ਼ਿਕਾਇਤਾਂ ਕਰਨ ਤੋਂ ਬਾਅਦ ਆਰਬੀਆਈ ਨੇ ਉਹਨਾਂ ਦੇ ਪੈਸੇ ਦਸ ਮਹੀਨਿਆਂ ਤੋਂ ਬਾਅਦ ਵਾਪਸ ਕਰ ਦਿੱਤੇ। ਪਰ ਹੈਰਾਨੀ ਤਾਂ ਇਸ ਗੱਲ ਦੀ ਹੋਈ ਕਿ ਪੁਲਿਸ ਨੇ ਵੀਹ ਮਹੀਨਿਆਂ ਬਾਅਦ ਹੁਣ ਥਾਣਾ ਮਾਡਲ ਟਾਊਨ ਵਿਖੇ ਮਾਮਲਾ ਦਰਜ ਕੀਤਾ, ਜਿਸ ਵਿੱਚ ਉਹਨਾਂ ਸਾਈਬਰ ਕ੍ਰਾਈਮ ਦੀ ਜਾਂਚ ਕਰਨ ਤੋਂ ਬਾਅਦ ਵੱਖ-ਵੱਖ ਆਈਟੀਆਈ ਐਕਟ ਦੀਆਂ ਧਾਰਾਵਾਂ ਤੇ ਚਾਰ ਸੌ ਵੀਹ, ਇੱਕ ਸੌ ਵੀਹ ਬੀ, ਛਿਆਸਠ ਡੀ IT act ਤਹਿਤ ਮਾਮਲਾ ਦਰਜ ਕੀਤਾ। ਉਧਰ ਜਦੋਂ ਇਸ ਦਰਜ ਹੋਏ ਮਾਮਲੇ ਤੋਂ ਬਾਅਦ ਪੀੜਤ ਰਿਟਾਇਰਡ ਅਧਿਕਾਰੀ ਨਾਲ ਗੱਲ ਕੀਤੀ ਤਾਂ ਉਹਨਾਂ ਜ਼ਿਕਰ ਕੀਤਾ ਕਿ ਉਹਨਾਂ ਦੇ ਬੇਟੇ ਦੀ ਫੈਕਟਰੀ ਦੇ ਬਿਜਲੀ ਬਿੱਲ ਖਾਤੇ ਨੂੰ ਅਕਾਊਂਟ ਨਾਲ ਜੋੜਨ ਲਈ ਫੋਨ ਆਇਆ ਸੀ, ਜਿਸ ਤੋਂ ਬਾਅਦ ਉਸ ਫੋਨ ਹੈਕਰਾਂ ਵੱਲੋਂ ਹੈਕ ਕਰਕੇ ਵੱਖ-ਵੱਖ ਅਕਾਊਂਟ ਖਾਤੇ 'ਚੋਂ ਇੱਕੋ ਦਿਨ ਵਿੱਚ ਪੰਜ ਟ੍ਰਾਂਜੈਕਸ਼ਨ ਰਾਹੀਂ ਆਨਲਾਈਨ ਪੰਜ ਲੱਖ ਚੁਹੱਤਰ ਹਜ਼ਾਰ ਦੀ ਠੱਗੀ ਕੀਤੀ ਗਈ। ਇਸ ਤੋਂ ਬਾਅਦ ਪੀੜਤ ਦਲਜੀਤ ਸਿੰਘ ਨੇ ਆਰਬੀਆਈ ਤੇ ਸਾਈਬਰ ਕ੍ਰਾਈਮ 'ਚ ਸ਼ਿਕਾਇਤ ਦਿੱਤੀ। ਦਲਜੀਤ ਸਿੰਘ ਲਗਾਤਾਰ ਇਸ ਮਾਮਲੇ 'ਚ ਆਰਬੀਆਈ ਬੈਂਕ ਨੂੰ ਸ਼ਿਕਾਇਤ ਪੱਤਰ ਲਿਖਦੇ ਰਹੇ ਅਤੇ ਸਾਈਬਰ ਕ੍ਰਾਈਮ ਵਿੱਚ ਵੀ ਸ਼ਿਕਾਇਤ ਕਰਦੇ ਰਹੇ, ਚੱਕਰ ਲਗਾਉਂਦੇ ਰਹੇ, ਪਰ ਵੀਹ ਮਹੀਨੇ ਬੀਤ ਜਾਣ ਤੋਂ ਬਾਅਦ ਥਾਣਾ ਮਾਡਲ ਟਾਊਨ 'ਚ ਪੁਲਿਸ ਵੱਲੋਂ ਸਾਈਬਰ ਕ੍ਰਾਈਮ ਦੀ ਜਾਂਚ ਕਰਨ ਤੋਂ ਬਾਅਦ ਵੱਖ-ਵੱਖ ਐਕਟ ਦੀਆਂ ਧਾਰਾਵਾਂ ਤੇ ਆਰੋਪੀ ਮਨੀਸ਼ ਸਾਊਥ ਵੈਸਟ ਦਿੱਲੀ, ਵਿਜੇ ਸਿੰਘ ਚੌਹਾਨ ਜੈਪੁਰ, ਅਜੇ ਨਿਵਾਸੀ ਪੰਚਕੂਲਾ, ਪ੍ਰਕਾਸ਼ ਉੜੀਸਾ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ।
ਅੰਕਲ, ਕੀ ਨਾਮ ਆ ਜੀ ਤੁਹਾਡਾ? ਜੀ, ਕੀ ਤੁਹਾਡੇ ਨਾਲ ਘਟਨਾ ਵਾਪਰੀ ਸੀ, ਕਿਸ ਤਰ੍ਹਾਂ ਨਾਲ ਫਰਾਡ ਹੋਇਆ ਸੀ, ਦੱਸੇਂਗੇ?
ਦਲਜੀਤ ਸਿੰਘ। ਇਸ ਤਰ੍ਹਾਂ ਮੈਨੂੰ ਇਸ ਤਰ੍ਹਾਂ ਨਾ ਇੱਕ ਮੈਸੇਜ ਆਇਆ ਸੀਗਾ।
ਉੱਚੀ। ਹਾਂ।
ਉਹ ਮੇਰੇ ਬੇਟਾ ਨਾ ਫੈਕਟਰੀ ਰਨ ਕਰਦਾ, ਉਹਦੀ ਪ੍ਰੋਪਰਾਈਟਰ ਮਿਸਿਸ ਹੈਗੀ ਅਤੇ ਮੇਰੇ ਟੈਲੀਫੋਨ ਨਾਲ ਹੀ ਉਹਨਾਂ ਦਾ ਲਿੰਕ ਹੈਗਾ ਸਾਰਾ। ਉਹ ਮੈਸੇਜ ਆਇਆ ਕਿ ਤੁਸੀਂ ਫੈਕਟਰੀ ਦਾ ਬਿੱਲ ਜਮ੍ਹਾਂ ਨਹੀਂ ਕਰਾਇਆ ਅਤੇ ਕਿਉਂ ਤੁਹਾਡਾ ਕਨ ਜੇ ਨਹੀਂ ਕਰਾਓਗੇ, ਸ਼ਾਮ ਦੇ ਛੇ ਵਜੇ ਤੱਕ ਤੁਹਾਡਾ ਕਨੈਕਸ਼ਨ ਕੱਟ ਦਿੱਤਾ ਜਾਏਗਾ। ਉਹ ਜਿਸ ਨੰਬਰ ਤੋਂ ਆਇਆ ਸੀ, ਮੈਂ ਉਸ ਨੰਬਰ 'ਤੇ ਰਿੰਗ ਮਾਰੀ। ਮੈਂ ਕਿਹਾ ਜੀ, ਟੈਲੀਫੋਨ ਦਾ ਬਿੱਲ ਸਾਡਾ ਜਮ੍ਹਾਂ ਹੈਗਾ, ਤੁਸੀਂ ਕਿਸ ਤਰ੍ਹਾਂ ਕੱਟ ਦੋਗੇ? ਉਹ ਨਹੀਂ, ਤੁਹਾਡਾ ਨਾ ਉਹ ਬਿੱਲ ਲਿੰਕ ਨਹੀਂ ਹੋਇਆ, ਜਮ੍ਹਾਂ ਤਾਂ ਹੋਇਆ, ਲਿੰਕ ਨਹੀਂ ਹੋਇਆ। ਮੈਂ ਲਿੰਕ ਦਾ ਕੀ ਮਤਲਬ ਹੈ? ਕਹਿੰਦਾ ਲਿੰਕ ਪਟਿਆਲੇ ਤੋਂ ਹੋਣਾ। ਅਤੇ ਉਹ ਮੈਂ ਕਿਹਾ ਉਹਦੇ ਕਿੰਨੇ ਪੈਸੇ? ਕਹਿੰਦੇ ਬਾਰਾਂ ਰੁਪਏ। ਮੈਂ ਮੈਂ ਉੱਥੇ ਜਾ ਕੇ ਦਫ਼ਤਰ ਜਮ੍ਹਾਂ ਕਰਾ ਦਾਂਗਾ। ਕਹਿੰਦੇ ਤੁਸੀਂ ਔਨਲਾਈਨ ਕਰਾ ਦਿਓ, ਮੈਨੂੰ ਦੱਸ ਦੇਣਾ ਕਿਸ ਤਰ੍ਹਾਂ ਜਮ੍ਹਾਂ ਕਰਾਉਣਾ। ਉਹ ਮੈਂ ਜਮ੍ਹਾਂ ਉਹ ਕਰਨ ਲੱਗੇ ਅਤੇ ਮੈਂ ਦੇਖਿਆ ਕਿ ਜਿਸ ਵੇਲੇ ਮੈਨੂੰ ਉਹਨੇ ਮੈਨੂੰ ਜਿਸ ਤਰ੍ਹਾਂ ਦੱਸ ਰਿਹਾ ਕਰ ਰਿਹਾ ਸੀਗਾ ਅਤੇ ਨਹੀਂ, ਓ ਪੀ ਟੀ ਉਹ ਬਾਅਦ ਦੀ ਗੱਲ ਹੈ।
ਤੇ ਤੁਹਾਨੂੰ ਕੋਈ ਓ ਟੀ ਪੀ ਵਗੈਰਾ ਵੀ ਆਇਆ ਸੀਗਾ?
ਉਹ ਮੈਂ ਕਰ ਹੀ ਰਿਹਾ ਸੀ ਅਤੇ ਉਹ ਮੇਰਾ ਟੈਲੀਫੋਨ ਫਾਸਟ ਰਨ ਹੋਣਾ ਸ਼ੁਰੂ ਹੋ ਗਿਆ। ਉਹਨੇ ਜਦ ਹੈਂਗ ਹੋ ਗਿਆ, ਸਾਰੇ ਓ ਪੀ ਟੀ ਮੇਰੇ ਕੋਲ ਵੀ ਆਉਂਦਾ, ਉਸ ਕੋਲ ਵੀ ਆਉਂਦਾ ਰਿਹਾ। ਮੈਂ ਕੋਈ ਉਸਨੂੰ ਦੱਸਿਆ ਨਹੀਂ ਹੈਗਾ। ਉਸ ਓ ਪੀ ਟੀ 'ਤੇ ਉਹਨੇ ਮੈਨੂੰ ਲੱਗਿਆ ਕਿ ਮੇਰੇ ਨਾਲ ਫਰਾਡ ਹੋ ਗਿਆ।
ਤੇ ਬਿਜਲੀ ਦਾ ਸੀਗਾ ਬਿੱਲ ਦਾ?
ਬਿਜਲੀ ਦਾ ਬਿੱਲ ਦਾ ਉਹਨਾਂ ਨੇ ਕੀਤਾ ਸੀ। ਮੈਂ ਨਾ ਸਟੇਟ ਬੈਂਕ ਆਫ ਇੰਡੀਆ ਮਿਲਰਗੰਜ ਖੜ੍ਹਾ ਸੀਗਾ। ਉੱਥੇ ਨਾ ਛੇ ਨੰਬਰ ਗਲੀ 'ਚ ਮੇਰਾ ਕਲਾਇੰਟ ਸੀਗਾ, ਉਸ ਕੋਲ ਮੈਂ ਗਿਆ ਸੀ, ਪੇਮੈਂਟ ਲੈਣੀ ਸੀਗੀ। ਉਸ ਤੋਂ ਬਾਅਦ ਕੀ ਹੋਇਆ ਕਿ ਮੈਂ ਉਹ ਟੈਲੀਫੋਨ, ਮੈਂ ਕਿਹਾ ਯਾਰ ਮੇਰਾ ਤਾਂ ਫਰਾਡ ਹੋ ਰਿਹਾ। ਮੈਂ ਇੱਕਦਮ ਜੰਡੂ ਟਾਵਰ ਆਈ ਸੀ ਬੈਂਕ 'ਚ ਮੇਰਾ ਖਾਤਾ, ਇਹ ਮੇਰਾ ਪਰਸਨਲ ਖਾਤਾ ਸੀਗਾ।
ਉੱਥੇ ਗਿਆ ਮੈਂ, ਉੱਥੇ ਪਹਿਲੇ ਕਲਰਕ ਨੂੰ ਮਿਲਿਆ। ਮੈਂ ਕਿਹਾ ਜੀ ਮੇਰਾ ਖਾਤਾ ਦੇਖੋ, ਮੇਰਾ ਫਰਾਡ ਹੋਇਆ ਲੱਗਦਾ। ਉਹਨੇ ਖਾਤਾ ਖੋਲ੍ਹਿਆ, ਉਹਨੇ ਮੇਰੇ ਤੋਂ ਪੈਨ ਨੰਬਰ ਪੁੱਛਿਆ, ਪੈਨ ਨੰਬਰ ਮੈਨੂੰ ਜ਼ਬਾਨੀ ਯਾਦ ਹੈ। ਉਹ ਕਹਿੰਦੀ ਖਾਤਾ ਨਹੀਂ ਅੰਕਲ ਉਹਦਾ ਠੀਕ ਹੈ। ਮੈਨੂੰ ਫਿਰ ਤਸੱਲੀ ਹੋਈ। ਉਹਦੇ ਸਾਹਮਣੇ ਨਾ ਕੁੜੀ ਅਮਨ ਬੈਠੀ ਸੀਗੀ, ਐਮ ਐਮ ਆਰ ਆਪਣੇ ਰਿਲੇਸ਼ਨਸ਼ਿਪ ਮੈਨੇਜਰ ਆਰ ਐਮ। ਉਹਨੂੰ ਮੈਂ ਕਿਹਾ ਮੈਡਮ ਜੀ ਮੇਰੇ ਨਾ ਖਾਤਾ ਚੈੱਕ ਕਰੋ, ਮੇਰੇ ਨਾਲ ਫਰਾਡ ਹੋਇਆ ਲੱਗਦਾ। ਉਹਨੇ ਕਿਹਾ, ਕਹਿੰਦੀ ਠੀਕ ਹੈ ਅੰਕਲ, ਕੁਛ ਨਹੀਂ ਹੋਇਆ, ਤੁਸੀਂ ਪੇਟੀਐਮ ਦੇ ਥਰੂ ਨਾ ਕੋਈ ਪੇਮੈਂਟ ਕਰੋ, ਤੁਸੀਂ ਜੇ ਕਰਨੀ ਹੈ ਆਈਫੋਨ। ਉਹਨੇ ਮੈਂ ਆਈਫੋਨ ਨਾ ਮੈਨੂੰ ਇੰਸਟਾਲ ਵੀ ਕਰਕੇ ਦਿੱਤਾ। ਅੱਛਾ, ਮੈਂ ਕਿਹਾ ਠੀਕ। ਮੈਂ ਮੈਂ ਕਿਹਾ ਅੱਧਾ ਪੌਣਾ ਘੰਟਾ ਮੈਂ ਰਿਹਾ, ਕੁਛ ਨਹੀਂ ਹੋਇਆ। ਮੈਂ H D F C bank 'ਚ ਗਿਆ ਜੇ ਆਪਣੇ ਕੋਈ ਨਿਫਟ ਕਰਾਉਣੀ ਸੀਗੀ ਫਰਮ ਵੱਲੋਂ। ਉਹ ਗਿਆ ਤੇ ਜਿਵੇਂ ਨਿਫਟ ਕਰਾਈ ਰਿਹਾ, ਟਕ ਟਕ ਕਰਕੇ ਛੇ ਟ੍ਰਾਂਜੈਕਸ਼ਨਾਂ ਮੇਰੀਆਂ ਨਿਕਲ ਗਈਆਂ। ਮੈਂ ਇਮੀਡੀਏਟਲੀ ਨਾ ਵਾਪਸ ਬੈਂਕ ਆ ਗਿਆ।
ਕਿੰਨੇ ਅਮਾਉਂਟ ਸੀਗੀ ਜੀ?
ਇਹ ਵੱਖ-ਵੱਖ ਅਮਾਊਂਟਾਂ ਸੀ, ਟੋਟਲ ਅਮਾਊਂਟ ਛੇ ਲੱਖ ਛੇ ਲੱਖ ਚੁਹੱਤਰ ਹਜ਼ਾਰ ਛੇ ਸੌ ਛਿਹੱਤਰ, ਨਾ ਸੌਰੀ, ਪੰਜ ਲੱਖ ਪੰਜ ਲੱਖ ਚੁਹੱਤਰ ਹਜ਼ਾਰ ਸਮ।
ਪੰਜ ਲੱਖ ਕੇ ਛੇ ਲੱਖ?
ਇਹ ਹੈਗੀ ਨਵੰਬਰ ਦੀ ਗੱਲ, ਇੱਕੀ ਨਵੰਬਰ ਦੀ। ਮੈਂ ਫਿਰ ਮੈਡਮ ਕੋਲ, ਮੈਂ ਮੈਡਮ ਜੀ ਮੇਰਾ ਦੇਖੋ, ਤੁਸੀਂ ਕਹਿੰਦੇ ਕੁਛ ਨਹੀਂ ਹੈਗਾ, ਫਰਾਡ ਹੋ ਗਿਆ, ਸਾਰੇ ਪੈਸੇ ਨਿਕਲ ਗਏ ਨੇ। ਉਹ ਨਾ ਉਸੇ ਵੇਲੇ ਮੈਨੂੰ ਕਸਟਮਰ ਕੇਅਰ ਨਾਲ ਗੱਲ ਕਰਾਈ, ਉਹਨਾਂ ਜਿੱਥੇ ਵੀ ਕਸਟਮਰ ਕੇਅਰ ਹੈ, ਪਤਾ ਨਹੀਂ ਬੈਂਗਲੌਰ ਹੈ ਕਿ ਕਿੱਥੇ ਆ, ਉਹ ਗੱਲ ਕਰਾਈ। ਉਹਨਾਂ ਨੇ ਕਿਹਾ ਜੀ ਤੁਸੀਂ ਕੀ ਜਿਹੜਾ ਹੈਗਾ ਨੋਟ ਕਰ ਲੈਂਦੇ ਹਾਂ, ਸੋ ਤੁਸੀਂ ਨਾ ਪਹਿਲੇ ਸਾਈਬਰ ਕ੍ਰਾਈਮ। ਮੈਂ ਨਾਲ ਦੀ ਨਾਲ ਸਾਈਬਰ ਕ੍ਰਾਈਮ ਚਲਾ ਗਿਆ, ਉੱਥੇ ਰਿਪੋਰਟ ਦਰਜ ਕਰਾਈ ਉਹਨਾਂ ਨੂੰ ਸਾਰੀ।
ਕਿਹੜੀ ਤਰੀਕ ਨੂੰ ਸੀਗਾ ਜੀ ਇਹ?
ਇੱਕੀ ਤਰੀਕ ਨੂੰ, ਇੱਕੀ ਨਵੰਬਰ, ਸੇਮ ਡੇ,
ਇਹ ਕਿਹੜਾ ਸਾਲ ਕਿਹੜਾ ਸੀਗਾ ਇਹ?
ਬਾਈ ਦੋ ਹਜ਼ਾਰ ਬਾਈ ਦੀ ਗੱਲ ਆ।
ਦੋ ਹਜ਼ਾਰ ਬਾਈ ਦੀ ਗੱਲ। ਅੱਛਾ ਜੀ।
ਸਾਈਬਰ ਕ੍ਰਾਈਮ ਦੇ ਕਰਾ ਦੇ ਨਾਲ ਦੀ ਨਾਲ ਮੈਂ ਇੱਥੇ ਆ ਕੇ ਚੌਂਕੀ 'ਚ ਵੀ ਰਿਪੋਰਟ ਕਰਤੀ, ਐਪਲੀਕੇਸ਼ਨ ਲਿਖ ਕੇ ਦਿੱਤੀ। ਇਹਨੂੰ ਮੈਂ ਕਿਹਾ ਯਾਰ ਐਫ ਆਈ ਆਰ ਦਰਜ, ਕਹਿੰਦੀ ਐਫ ਆਈ ਆਰ ਦਰਜ ਇਨਕੁਆਇਰੀ ਤੋਂ ਬਾਅਦ ਹੋਏਗਾ, ਕਿਹਦੇ ਨਾਂ 'ਤੇ ਕਰਨੀ, ਕਿਹਦੇ ਨਾਂ 'ਤੇ ਕਰੀਏ? ਕਹਿੰਦੇ ਕੋਈ ਹੈ ਹੀ ਨਹੀਂ ਜਦ ਨਾਂ ਹੀ। ਮੈਂ ਚਲੋ, ਉਸ ਤੋਂ ਬਾਅਦ ਮੈਂ ਫਾਲੋ ਕਰਦਾ ਰਿਹਾ, ਉੱਧਰੋਂ ਮੈਸੇਜ ਵੀ ਆਏ ਮੈਨੂੰ ਸਾਈਬਰ ਕ੍ਰਾਈਮ ਦੇ,
ਤੁਸੀਂ ਕੀ ਸਾਈਬਰ ਕ੍ਰਾਈਮ ਨੂੰ ਫੋਲੋ ਕਰਦੇ ਰਹੇ ਕਿ ਆਰ ਬੀ ਆਈ ਨੂੰ, ਦੋਨਾਂ ਪਾਸੇ?
ਸਾਈਬਰ ਕ੍ਰਾਈਮ ਦੇ ਪਹਿਲੇ ਸਾਈਬਰ ਕ੍ਰਾਈਮ ਦੇ ਕੀਤਾ, ਦੱਸੋ ਦੱਸੋ। ਉਹ ਮੈਨੂੰ ਸਾਲ ਤਾਂ ਐਵੇਂ ਹੀ ਲੰਘ ਗਿਆ, ਪਤਾ ਹੀ ਨਹੀਂ ਚੱਲਿਆ ਉਹਨੂੰ ਕੀ ਹੋਇਆ। ਸਾਲ ਮਤਲਬ ਸੱਤ ਅੱਠ ਮਹੀਨੇ ਲੰਘ ਗਏ, ਨਹੀਂ ਪਤਾ ਲੱਗਿਆ। ਉਹ ਮੈਨੂੰ ਕਿਹਾ ਜੀ ਸਾਨੂੰ ਪਤਾ ਲੱਗ ਗਿਆ ਦੋ ਬੰਦਿਆਂ ਦਾ। ਮੈਂ ਕਿਹਾ ਦੱਸ ਤਾਂ ਦਿਓ ਉਹਨਾਂ ਦੇ ਐਡਰੈਸ। ਕਹਿੰਦੇ ਉਹ ਨਹੀਂ ਅਸੀਂ ਦੱਸ, ਸਾਡਾ ਸੀਕਰੇਟ ਹੈ। ਚਲੋ ਕਰਦੇ ਕਰਾਂਦੇ ਤੇਈ ਨੂੰ ਨਾ ਇਹਨਾਂ ਨੇ ਮੇਰੀ ਰਿਪੋਰਟ ਬਣਾ ਕੇ, ਪਤਾ ਲੱਗਿਆ ਉਹਨਾਂ ਨੇ ਮੇਰੀ ਰਿਪੋਰਟ ਬਣਾ ਕੇ ਐਸ ਐਸ ਪੀ ਸਾਹਿਬ ਨੂੰ ਭੇਜ ਦਿੱਤੀ। ਐਸ ਐਸ ਪੀ ਆਫਿਸ ਮੈਂ ਚੱਕਰ ਲਾਉਂਦਾ ਰਿਹਾ, ਉੱਥੇ ਲਾਇਆ ਅਤੇ ਉਹ ਫਿਰ ਮੈਨੂੰ ਪਤਾ ਕਰਿਆ, ਉਹ ਕਹਿੰਦੇ ਜੀ ਤੁਹਾਡਾ ਲੀਗਲ ਓਪੀਨੀਅਨ ਲਈ ਭੇਜਿਆ ਉਹਨਾਂ ਨੇ। ਮੈਂ ਚਲੋ ਕੋਈ ਨਹੀਂ। ਉਹ ਲੀਗਲ ਓਪੀਨੀਅਨ ਤੋਂ ਬਾਅਦ ਵੀ ਵਾਪਸ ਆ ਗਿਆ। ਮੈਂ ਉੱਥੇ ਜਾ ਕੇ ਫਿਰ ਪਤਾ ਕੀਤਾ, ਉਹ ਫਿਰ ਵੀ ਉਹਨਾਂ ਨੇ ਮੈਨੂੰ ਕੋਈ ਐਸ ਐਸ ਪੀ ਸਾਹਿਬ ਮਿਲੇ ਨਹੀਂ, ਕੋਈ ਪਤਾ ਹੀ ਨਹੀਂ ਲੱਗਿਆ। ਮੈਂ ਮੀਨਵਾਈਲ ਨਾਲ ਆਰ ਬੀ ਆਈ ਨੂੰ ਵੀ ਚਿੱਠੀਆਂ ਲਿਖਤੀਆਂ, ਨਾਲ ਅਬੰਡੈਂਸ ਬੈਂਕਿੰਗ ਨੂੰ ਵੀ ਚਿੱਠੀ ਲਿਖਤੀ। ਉਹ ਔਨਲਾਈਨ ਸਾਰਾ ਕੁਝ ਹੈ ਸੀਗਾ। ਉਹਨਾਂ ਨੇ ਮੇਰਾ ਕੇਸ ਰਿਜੈਕਟ ਕੀਤਾ। ਫਿਰ ਮੈਂ ਉਹਨੂੰ ਕੰਪਲੇਂਟ ਕੀਤੀ। ਇਸ ਤਰ੍ਹਾਂ ਅਸੀਂ ਲਿਖਾ ਪੜ੍ਹੀ ਕਰਦੇ ਰਹੇ। ਅਖੀਰ 'ਤੇ ਇਹ ਤੁਸੀਂ ਦੇਖੋ, ਇਹ ਆਪਣੇ ਦੋ ਹਜ਼ਾਰ ਤੇਈ ਦੇ ਵਿੱਚ ਜਿਸ ਤਰ੍ਹਾਂ ਮੇਰੇ ਪੈਸੇ ਗਏ ਸੀ, ਸੇਮ ਸੀਕੁਐਂਸ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਮੈਨੂੰ ਪੈਸੇ ਵਾਪਸ ਆ ਗਏ ਸੀ, ਸਾਰੇ ਪੈਸੇ ਆ ਗਏ।
ਦਸਵੇਂ ਸਾਰੇ ਪੈਸੇ ਆ ਗਏ ਜੀ? ਅੰਕਲ, ਹੁਣ ਇੱਕ ਐਫ ਆਈ ਆਰ ਵੀ ਦਰਜ ਕੀਤੀ ਆ, ਉਹ ਕਿੰਨੇ ਮਹੀਨੇ ਬਾਅਦ ਐਫ ਆਈ ਆਰ ਦਰਜ ਕੀਤੀ, ਤੁਹਾਨੂੰ ਪਤਾ ਲੱਗਿਆ ਇਸ ਗੱਲ ਦਾ?
ਮੈਨੂੰ ਤਾਂ ਪਤਾ ਹੀ ਨਹੀਂ ਐਫ ਆਈ ਆਰ ਇਹਨਾਂ ਨੇ ਦਰਜ ਕੀਤੀ ਕਿ ਨਹੀਂ ਕੀਤੀ।
ਹਾਂ,
ਮੈਨੂੰ ਤਾਂ ਤੁਹਾਡੇ ਤੋਂ ਪਤਾ ਲੱਗ ਗਿਆ ਮੇਰੀ ਐਫ ਆਈ ਆਰ ਦਰਜ ਹੋਈ ਹੈ।
ਤੇ ਲੱਗਦਾ ਨਹੀਂ ਆ ਵੀਹ ਮਹੀਨੇ ਲਾਤੇ ਵੀ ਤੁਹਾਡੇ ਪੈਸੇ ਵੀ ਵਾਪਸ ਆ ਗਏ, ਇਹਨਾਂ ਨੂੰ ਇਸ ਗੱਲ ਦਾ ਕੁਝ ਵੀ ਨਹੀਂ ਪਤਾ ਹੈਗਾ।
ਕਿਉਂ? ਮੈਂ ਹੁਣ ਇਹਨਾਂ ਬਾਰੇ ਕੀ ਕਰ ਸਕਦੇ ਆਪਾਂ? ਦੇਖੋ, ਇੱਕੀ ਗਿਆਰਾਂ ਦਾ ਮੇਰੇ ਪੈਸੇ ਗਏ ਨੇ ਅਤੇ ਇੱਕੀ ਗਿਆਰਾਂ ਤੋਂ ਬਾਅਦ ਪੈਸੇ ਮੇਰੇ ਵਾਪਸ ਆਏ ਨੇ। ਤੁਸੀਂ ਇਹ ਦੇਖ ਲਓ, ਉੱਨੀ ਦਸ ਤੇਈ ਨੂੰ, ਰਫਲੀ ਦਸ ਦਸ ਮਹੀਨੇ ਹੋ ਗਏ ਨਾ, ਬਾਈ ਦਸ।
ਪੈਸੇ ਆਏ ਨੂੰ ਕਿੰਨਾ ਦਸ ਮਹੀਨੇ ਹੋ ਗਏ
ਦੇਖੋ, ਉੱਨੀ ਦਸ ਤੇਈ ਨੂੰ ਵਾਪਸ ਆ ਗਏ ਸੀ, ਤੇਈ ਨੂੰ ਆਏ ਨੂੰ ਸੱਤ ਮਹੀਨੇ ਤਾਂ ਹੋ ਹੀ ਗਏ ਆਏ ਨੂੰ, ਛੇ ਛੇ ਮਹੀਨੇ ਇਸ ਮਹੀਨੇ ਦੇ ਹੋ ਗਏ, ਛੇ ਦੇ ਦੋ ਅੱਠ।
ਤਕਰੀਬਨ ਦਸ ਮਹੀਨੇ। ਅੱਛਾ ਜੀ, ਤੇ ਕੰਪਲੇਂਟ ਲਿਖਾਈ ਨੂੰ ਵੀਹ ਮਹੀਨੇ ਹੋ ਗਏ,
ਕੰਪਲੇਂਟ ਸੇਮ ਡੇ ਲਿਖਾ ਦੀ ਇੱਕੀ ਬਾਈ ਇੱਕੀ ਨੂੰ।
ਉਹ ਵੀਹ ਵੀਹ ਮਹੀਨੇ ਤਕਰੀਬਨ ਹੋ ਗਏ, ਤੇ ਹੁਣ ਉਹਨਾਂ ਨੇ ਐਫ ਆਈ ਆਰ ਦਰਜ ਕੀਤੀ।
ਹਾਂ, ਵੀਹ ਮਹੀਨੇ।
ਕੀ ਕਹਿਣਾ ਚਾਹੁੰਦੇ ਹੋ ਆਮ ਲੋਕਾਂ ਨੂੰ?
ਉਹ ਉਹਨਾਂ ਦੀ ਉਹਨਾਂ ਦੀ ਇਹ ਪਤਾ ਲੱਗਦਾ ਕਿ ਉਹ ਕਿੰਨਾ ਫਾਸਟ ਕੰਮ ਕਰਦੇ ਨੇ ਕਿ ਲੋਕ ਕਿੰਨੇ ਖੁਸ਼ ਹੋਣਗੇ ਉਹਨਾਂ ਦੇ ਇਹੋ ਜਿਹੇ ਕੰਮ 'ਤੇ, ਕਿ ਜਿਹੜੀ ਇੱਕ ਐਫ ਆਈ ਆਰ ਦਰਜ ਕਰਨੀ ਹੈ, ਇੱਕ ਇਨਕੁਆਇਰੀ ਕਰਨੀ ਹੈ, ਉਹ ਇਨਕੁਆਇਰੀ ਸਾਲੇ ਵੀਹ ਮਹੀਨੇ 'ਚ ਲਗਾਉਂਦੇ ਨੇ ਅਤੇ ਕੀ ਕਿਸੇ ਨੂੰ ਫੜਨਗੇ ਉਹ।
ਹੁਣ ਤੁਹਾਡੇ ਪੈਸੇ ਵਾਪਸ ਆ ਗਏ ਤਾਂ ਉੱਥੋਂ ਤੋਂ?
ਪੈਸੇ ਮੇਰੇ ਆ ਗਏ ਸਾਰੇ, ਉਹ ਮੇਰੀ ਖੱਤੋ ਖਿਤਾਬ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਨਾਲ ਧੋਖਾ ਹੋਇਆ ਵੀ ਇਸ ਤਰ੍ਹਾਂ ਨਾਲ ਲੋਕ ਨਾ ਕਰਨ, ਜਾਂ ਕੋਈ ਇਸ ਤਰ੍ਹਾਂ ਦਾ ਓ ਟੀ ਪੀ ਆਉਂਦਾ ਜਾਂ
ਇਹ ਓ ਟੀ ਪੀ ਮੈਂ ਦਿੱਤਾ ਹੀ ਨਹੀਂ ਉਹਨਾਂ ਨੂੰ,
ਜਾਂ ਇਸ ਤਰ੍ਹਾਂ ਕੋਈ ਫੋਨ ਕਾਲ ਆਉਂਦੀ ਹੈ ਨਾ ਉਹ 'ਤੇ ਵਿਸ਼ਵਾਸ।
ਨਾ ਉਹਨੂੰ ਅਟੈਂਡ ਨਹੀਂ। ਅੱਜ ਕੱਲ੍ਹ ਨਾ ਨਵਾਂ ਇੱਕ ਕੇਸ ਚੱਲ ਗਿਆ, ਤੁਹਾਨੂੰ ਜੀ ਅਸੀਂ ਉਹ ਬੈਂਕਿੰਗ ਦੇ ਨਿਫਟੀ 'ਚ ਤੁਹਾਨੂੰ ਦੱਸਦੇ ਹਾਂ, ਤੁਸੀਂ ਪੰਜ ਹਜ਼ਾਰ ਰੁਪਏ ਲਾਓ, ਤੁਹਾਨੂੰ ਇੰਨੀ ਕਮਾਈ ਹੋਏਗੀ। ਉਹ ਵੀ ਫਰਾਡ ਹੈਗਾ। ਅੱਜ ਕੱਲ੍ਹ ਬਹੁਤ ਫਰਾਡ ਹੋ ਰਹੇ, ਇਸ ਤੋਂ ਬਚ ਕੇ ਰਹਿਣਾ ਚਾਹੀਦਾ। ਕੋਈ ਵੀ ਅਨਨੋਨ ਕਾਲ ਆ ਜਾਏ ਕੁਛ, ਉਹਨੂੰ ਅਟੈਂਡ ਹੀ ਨਹੀਂ ਕਰਨਾ ਚਾਹੀਦਾ।
City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।